ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ samanahulchalnews। ਅੱਜ ਬਹਾਵਲਪੁਰ ਮਹਾਸੰਘ ਪੰਚਾਇਤ ਦੀ ਟੀਮ ਰੋਟਰੀ ਭਵਨ ਨਾਭਾ ਵਿਖੇ ਪਹੁੰਚੀ ਹੈ, ਜਿੱਥੇ ਕਿ ਵੀ ਇਹਨਾਂ ਦੇ ਬਹਾਵਲਪੁਰ ਸਮਾਜ ਦੇ ਪਤਵੰਤੇ ਸੱਜਣਾ ਵੱਲੋਂ ਵੱਖ-ਵੱਖ ਥਾਵਾਂ ਤੇ ਬੂਟੇ ਲਾਉਣ ਦਾ ਇੱਕ ਨਿਸ਼ਚੈ ਕੀਤਾ ਗਿਆ ਤੇ ਉਹਨਾਂ ਨੂੰ ਚਲਾਉਣ ਦਾ ਉਹਨਾਂ ਨੇ ਵੱਖੋ-ਵੱਖ ਆਪਣੇ ਮੈਂਬਰਾਂ ਦੀ ਡਿਊਟੀਆਂ ਲਗਾਈਆਂ ਗਈਆਂ। ਤੁਸੀਂ ਦੇਖ ਰਹੇ ਹੋ ਸਾਰੇ ਭਰਾ ਜਿਹੜੇ ਰੋਟਰੀ ਭਵਨ ਦੇ ਆਪਣੇ ਬਹਾਵਲਪੁਰ ਸਮਾਜ ਦੇ ਆਗੂਆਂ ਵੱਲੋਂ ਇਹਦਾ ਵਚਨ ਲਿਆ ਗਿਆ ਕਿ ਵੀ ਜਿਹੜੇ ਬੂਟੇ ਲਾਵਾਂਗੇ ਇਹਨਾਂ ਨੂੰ ਦ੍ਰਿੜ ਨਿਸ਼ਚੇ ਨਾਲ ਚਲਾਵਾਂਗੇ ਵੀ। ਤੇ ਹੁਣ ਗੱਲ ਕਰਦੇ ਹਾਂ ਭਰਾਵਾਂ ਨਾਲ ਕੀ ਉਹਨਾਂ ਦੇ ਅੱਗੇ ਚਲਾਉਣ ਦੀ ਮੁਹਿੰਮ ਵਿੱਢੀ ਗਈ ਹੈ, ਗੱਲ ਕਰਦੇ ਹਾਂ ਤੇ ਗੱਲ ਕਰਦੇ ਹਾਂ ਅਸ਼ੋਕ ਕਿੰਗਰ ਜੀ ਨਾਲ। ਹਾਂਜੀ ਅਸ਼ੋਕ ਜੀ, ਜਿਹੜੀ ਅੱਜ ਇਹ ਕਿ ਵੀ ਬਹਾਵਲਪੁਰ ਸਮਾਜ ਦੇ ਆਪਣੇ ਕੌਮੀ ਪ੍ਰਧਾਨ ਗਿਆਨਚੰਦ ਕਟਾਰੀਆ ਜੀ ਵੱਲੋਂ ਕਿ ਵੀ ਇੱਕ ਮੁਹਿੰਮ ਵਿੱਢੀ ਗਈ ਹੈ, ਇਹ ਤਪਦੀ ਗਰਮੀ ਤੇ 50-50 55 ਡਿਗਰੀ ਤੇ ਜਿਹੜਾ ਟੈਂਪਰੇਚਰ ਜਾ ਰਿਹਾ, ਇਹਨੂੰ ਰੋਕਣ ਦੀ ਇੱਕੋ ਇੱਕ ਹੱਲ ਇਹੀ ਹੈ ਕਿ ਵੀ ਵੱਧ ਤੋਂ ਵੱਧ ਰੁੱਖ ਲਾਓ। ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਮੈਂ ਇਹਦੇ ਬਾਰੇ ਇਹ ਕਹਿਣਾ ਚਾਹੁੰਦਾ, ਜਿਹੜਾ ਸਾਡੇ ਪ੍ਰਧਾਨ ਜੀ ਨੇ, ਗਿਆਨਚੰਦ ਕਟਾਰੀਆ ਜੀ ਨੇ ਅਤੇ ਇਹਨਾਂ ਦੀ ਟੀਮ ਨੇ, ਸਚਦੇਵਾ ਸਾਹਿਬ ਜੀ ਦੀ ਟੀਮ ਨੇ ਇਹ ਜਿਹੜਾ ਉਪਰਾਲਾ ਚੱਕਿਆ ਹੈ ਬੂਟੇ ਲਾਉਣ ਦਾ, ਇਹ ਬਹੁਤ ਹੀ ਸ਼ਲਾਘਾਯੋਗ ਹੈ, ਕਿਉਂਕਿ ਅੱਜ ਆਪਾਂ ਨੂੰ ਬਾਹਰਲੇ ਮੁਲਕਾਂ ਨਾਲੋਂ ਇੰਡੀਆ ਦੇ ਵਿੱਚ ਕਿਤੇ ਦਰੱਖਤਾਂ ਦੀ ਕਰੋਨਾ ਦੇ ਹਿਸਾਬ ਨਾਲ ਜ਼ਰੂਰਤ ਹੈ, ਜਿਹੜੇ ਕਿ ਨਹੀਂ ਲੱਗ ਰਹੇ। ਪਰ ਜਿਹੜਾ ਇਹਨਾਂ ਨੇ ਇੱਕ ਆਹ ਡੋਰ ਟੂ ਡੋਰ ਜਾ ਕੇ ਹਰ ਸ਼ਹਿਰ 'ਚ ਜਾ ਕੇ ਬੂਟੇ ਵੰਡਣ ਦਾ ਉਪਰਾਲਾ ਕੀਤਾ ਹੈ, ਮੈਂ ਗਿਆਨਚੰਦ ਕਟਾਰੀਆ ਜੀ ਦਾ, ਸਚਦੇਵਾ ਸਾਹਿਬ, ਇਹਨਾਂ ਟੀਮ ਦਾ ਬਹੁਤ ਧੰਨਵਾਦ ਕਰਦਾ ਅਤੇ ਮੈਂ ਬਹਾਵਲਪੁਰ ਮਹਾ ਸੰਘ ਦਾ ਅਤੇ ਆਪਣੀ ਬਰਾਦਰੀ ਵੱਲੋਂ, ਨਾਭੇ ਵੱਲੋਂ ਤੁਹਾਡਾ ਸਭ ਦਾ ਧੰਨਵਾਦ ਕਰਦਾ ਅਤੇ ਅਸੀਂ ਆਪਣੇ ਮੈਂਬਰਾਂ ਦਾ ਯਕੀਨ ਦਿਵਾਉਂਦੇ ਹਾਂ, ਜਿਹੜੇ ਸਾਨੂੰ ਇਹ ਬੂਟੇ ਦੇ ਕੇ ਗਏ ਹੈ, ਇਹ ਚੱਲਣਗੇ, ਇਹਨਾਂ ਨੂੰ ਅਸੀਂ ਆਪਣੇ ਬੱਚਿਆਂ ਵਾਂਗੂ ਦੇਖ ਰੇਖ ਕਰਾਂਗੇ। ਧੰਨਵਾਦ।
ਜੀ ਅਹੂਜਾ ਜੀ, ਜਿਹੜੀ ਆਪਣੀ ਸਮਾਜ ਵੱਲੋਂ ਇੱਕ ਬੂਟੇ ਲਾਉਣ ਦੀ ਮੁਹਿੰਮ ਵਿੱਢੀ ਗਈ ਹੈ ਪ੍ਰਧਾਨ ਗਿਆਨਚੰਦ ਕਟਾਰੀਆ ਜੀ, ਰਾਸ਼ਟਰੀ ਪ੍ਰਧਾਨ ਜੀ ਵੱਲੋਂ, ਉਹਦੇ 'ਚ ਆਪਣਾ ਸਮਾਜ ਬਹੁਤ ਹੀ ਅੱਗੇ ਵੱਧ ਚੜ੍ਹ ਕੇ ਸਹਿਯੋਗ ਦੇ ਰਿਹਾ ਤੇ ਪ੍ਰਧਾਨ ਰਾਜਕੁਮਾਰ ਸਚਦੇਵਾ ਜੀ ਸ਼ਹਿਰ ਟੂ ਸ਼ਹਿਰ, ਡੋਰ ਟੂ ਡੋਰ ਜਾ ਕੇ ਜਿਹੜੀ ਇਹ ਮੁਹਿੰਮ ਚਲਾ ਰਹੇ ਨੇ, ਇਹਦੇ ਬਾਰੇ ਤੁਹਾਡਾ ਕੀ ਕਹੋਗੇ?
ਇਹ ਬਹੁਤ ਵਧੀਆ ਮੁਹਿੰਮ ਹੈ ਜੀ। ਜੋ ਅੱਜ ਕੱਲ੍ਹ ਟੈਂਪਰੇਚਰ ਜਿਵੇਂ ਵੱਧ ਰਿਹਾ ਹੈ, ਉਸ ਹਿਸਾਬ ਨਾਲ ਤਾਂ ਇਹ ਬਹੁਤ ਜ਼ਰੂਰੀ ਕੰਮ ਹੈ ਔਰ ਅਸੀਂ ਨਾਭੇ ਵੱਲੋਂ ਤਾਂ ਅਸੀਂ ਆਪਣੇ ਵੱਲੋਂ ਪੂਰਾ ਸਹਿਯੋਗ ਦੇਵਾਂਗੇ ਔਰ ਸਾਰਾ ਜਿੰਨੇ ਵੀ ਸਾਨੂੰ ਇਹ ਬੂਟੇ ਦਿੱਤੇ ਗਏ ਨੇ, ਅਸੀਂ 100% ਕੋਸ਼ਿਸ਼ ਕਰਾਂਗੇ ਵੀ ਸਾਰੇ ਦੇ ਸਾਰੇ ਚੱਲਣ।
ਤੇ ਸਾਡੇ ਨਾਲ ਮੌਜੂਦ ਨੇ ਪੰਜਾਬ ਪ੍ਰਧਾਨ, ਜੋ ਆਪਣੀ ਟੀਮ ਨੂੰ ਸਮੂਹ ਸ਼ਹਿਰ ਦੇ ਵਿੱਚ ਜਾ ਜਾ ਕੇ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਵੱਧ ਤੋਂ ਵੱਧ ਰੁੱਖ ਦੇ ਵੀ ਰਹੇ ਨੇ ਤੇ ਲਾਉਣ ਦੀ ਇਰਾਦਾ ਕਾਇਮ ਕਰ ਰਹੇ ਨੇ ਕਿ ਵੀ ਇਹਨਾਂ ਨੂੰ ਬੱਚਿਆਂ ਵਾਂਗੂ ਚਲਾਉਣਾ ਹੈ ਤਾਂ ਜੋ ਇਹ ਬੂਟਾ ਕੋਈ ਵੀ ਖਰਾਬ ਨਾ ਜਾਵੇ ਤੇ ਇਸ ਦੀ ਦੇਖ ਰੇਖ ਬੱਚਿਆਂ ਵਾਂਗੂ ਕਰਨੀ ਹੈ। ਸਾਡੇ ਨਾਲ ਹੁਣ ਪੰਜਾਬ ਪ੍ਰਧਾਨ ਜੀ ਨੇ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਜਿਹੜੀ ਇਹ ਮੁਹਿੰਮ ਵਿੱਢੀ ਗਈ ਹੈ ਪ੍ਰਧਾਨ ਗਿਆਨਚੰਦ ਕਟਾਰੀਆ ਜੀ ਵੱਲੋਂ, ਇਹ ਕਿੱਥੇ ਤੱਕ ਮੁਹਿੰਮ ਪਹੁੰਚੀ ਹੈ ਤੇ ਅੱਜ ਦਾ ਕੀ ਅੱਗੇ ਸੰਦੇਸ਼ ਹੈ?
ਇਹ ਜੋ ਭਾਰਤੀ ਬਹਾਵਲਪੁਰ ਮਹਾਸੰਘ ਦੇ ਸਾਡੇ ਹਿੰਦੁਸਤਾਨ ਦੇ ਪ੍ਰੈਜ਼ੀਡੈਂਟ ਗਿਆਨਚੰਦ ਕਟਾਰੀਆ ਜੀ ਦੀ ਅਗਵਾਈ ਹੇਠ ਜੋ ਉਹਨਾਂ ਨੇ 5000 ਬੂਟਾ ਹਿੰਦੁਸਤਾਨ 'ਚ ਲਾਉਣ ਦਾ ਇੱਕ ਫੈਸਲਾ ਲਿਆ, ਅਸੀਂ ਉਸ ਨੂੰ ਅੱਗੇ ਵਧਾਉਂਦੇ ਹੋਏ ਅੱਜ ਤੀਸਰਾ ਦਿਨ ਹੈ। ਅੱਜ ਅਸੀਂ ਨਾਭਾ ਰੋਟਰੀ ਕਲੱਬ, ਅਸ਼ੋਕ ਕਿੰਗਰ ਜੀ ਪ੍ਰੈਜ਼ੀਡੈਂਟ ਬਹਾਵਲਪੁਰ ਨਾਭਾ ਦੇ ਤੇ ਸਾਡੇ ਪੰਜਾਬ ਦੇ ਮੁੱਖ ਸਲਾਹਕਾਰ ਨੇ, ਉਹਨਾਂ ਦੀ ਪੂਰੀ ਟੀਮ ਸਾਡੇ ਦੇ ਨਾਲ ਖੜ੍ਹੀ ਹੈ ਔਰ ਉਹਨਾਂ ਨੇ ਸਾਡੇ ਕੋਲ ਬੂਟਾ ਵੀ ਲਵਾਏ ਨੇ ਤੇ ਬੂਟੇ ਅੱਗੇ ਲਾਉਣ ਦਾ ਸਾਨੂੰ ਵਿਸ਼ਵਾਸ ਵੀ ਤੇ ਉਹਨਾਂ ਦੀ ਦੇਖ ਰੇਖ ਕਰਨ ਦਾ ਜੋ ਸਾਨੂੰ ਵਿਸ਼ਵਾਸ ਦਵਾਇਆ, ਤਾਂ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ, ਆਪਣੇ ਸਮਾਜ ਵੱਲੋਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਤਾਂ ਕਿ ਇਸ ਤਰ੍ਹਾਂ ਹੀ ਆਪਾਂ ਸਮਾਜ ਜੋ ਪੰਜਾਬ ਨੂੰ ਹਰਾ ਭਰਾ ਦੇਖੀਏ, ਇਹਦੇ 'ਚ ਸਾਰਿਆਂ ਦਾ ਯੋਗਦਾਨ ਜ਼ਰੂਰੀ ਹੈ। ਤਾਂ ਇਹ ਸਾਰਾ ਕੁਝ ਜੋ ਤੁਸੀਂ ਪਿਆਰ ਦਿੱਤਾ, ਜੋ ਸਾਡਾ ਇੱਜ਼ਤ ਮਾਨ ਵਧਾਇਆ, ਮੈਂ ਤੁਹਾਡਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ।
5 ਮਿੰਟ ਲਾਈ, ਬਸ 2 ਮਿੰਟ ਲੱਗੇ।
ਮੈਂ ਵਾਪਸ ਹੈਲੋ ਪ੍ਰਧਾਨ ਜੀ, ਤੁਸੀਂ ਹੋ ਨਾ ਤੁਸੀਂ?
Thank you.
ਉਹ ਕੋਈ ਗੱਲ ਨਹੀਂ।
ਧੰਨਵਾਦ ਕਰਦਾ ਜਿਹੜੇ ਇਹਨਾਂ ਨੇ ਸਾਡੇ ਨਾਭੇ 'ਚ ਸਾਨੂੰ ਪ੍ਰੋਗਰਾਮ ਕਈ ਬਣੇ, ਕਿਵੇਂ ਬਣੇ ਜਾਂ ਕਿਵੇਂ ਹੋਇਆ, ਇਹ ਅੱਜ ਸਾਡੇ ਕੋਲ ਪਹਿਲੀ ਵਾਰੀ ਹੈ। ਮਤਲਬ ਬਣਦੇ ਰਹੇ, ਕਈ ਵਾਰ ਨਹੀਂ, ਮਤਲਬ ਸੈਟਿੰਗ ਬੈਠੀ ਜਾਂ ਜਿਵੇਂ ਵੀ ਸੀ। ਬੜੀ ਦਿਲ ਦੀ ਗਹਿਰਾਈ ਨਾਲ ਤੁਹਾਡਾ ਸਵਾਗਤ ਹੈ ਤੇ ਉਹ ਵੀ ਇੱਕ ਅੱਛੀ ਸ਼ੁਰੂਆਤ ਹੈ। ਜਿਹੜੇ ਪੌਦੇ ਲੱਗਣੇ ਨੇ ਉਹ ਲਹਿਰਾਉਣਗੇ ਔਰ ਅੱਛੀ ਸ਼ੁਰੂਆਤ ਕਟਾਰੀਆ ਜੀ ਨੇ ਕੀਤੀ ਹੈ, ਬਹਾਵਲਪੁਰ ਮਹਾਸੰਘ ਨੇ ਕੀਤੀ ਹੈ, ਤਾਂ ਸਾਨੂੰ ਨਾਭੇ ਵਾਲਿਆਂ ਨੂੰ ਇਸ ਚੀਜ਼ ਦੀ ਬਹੁਤ ਹੀ ਖੁਸ਼ੀ ਹੈ। ਸਾਡੀ ਕੀ ਹੈ, ਥੋੜ੍ਹਾ ਟਾਈਮ ਦਿੱਤਾ, ਅਸੀਂ ਉਹਦੇ 'ਚ ਜਿਹੜੇ ਬੂਟੇ ਲਾਵਾਂਗੇ, ਹੁਣ ਅਸੀਂ 10 ਕੁ ਬੂਟੇ ਇੱਥੇ ਲਵਾਵਾਂਗੇ।
ਹਾਂ।
ਜੇ ਤੁਸੀਂ ਸਾਨੂੰ ਕੁਛ ਬੂਟੇ ਦੇ ਦੋਗੇ ਤਾਂ ਅਸੀਂ ਅਲੱਗ, ਜਿਵੇਂ ਹੁਣ ਦੇਖੋ, ਬੂਟਾ ਇੱਕ ਮਾਂ ਦਾ ਰੂਪ ਹੈ, ਜਿਵੇਂ ਤੁਸੀਂ ਨਾਅਰਾ ਦਿੱਤਾ ਇਹਨਾਂ ਨੇ, ਉਹ ਬੂਟਾ ਅਸੀਂ ਹਰ ਮੈਂਬਰ ਨੂੰ ਦੇਵਾਂਗੇ ਤਾਂ ਕਿ ਉਹਨੂੰ ਜੇ ਬੂਟਾ ਇੱਕ ਕਾਰਵਾਈ ਨਹੀਂ ਜੀ, ਫੋਟੋ ਸੈਸ਼ਨ ਹੋਇਆ, ਬੂਟਾ ਲਾਇਆ, ਹਾਰ ਪਾਇਆ ਔਰ ਆਪਾਂ ਚਲੇ ਗਏ। ਬੂਟਾ ਚਾਹੇ 10 ਲਾਓ ਤਾਂ ਉਹਦੇ ਚੋਂ ਘੱਟੋ ਘੱਟ ਤਿੰਨ ਬੂਟੇ ਜ਼ਰੂਰ ਚੱਲਣੇ ਚਾਹੀਦੇ।
ਬਸ, ਬਸ।
ਜੇ ਘੱਟੋ ਘੱਟ ਤਿੰਨ ਬੂਟੇ ਜ਼ਰੂਰ ਚੱਲਣੇ ਚਾਹੀਦੇ ਆ। ਜਿਹੜੇ ਅਸੀਂ ਤੁਹਾਨੂੰ ਇਹ ਵਾਅਦਾ ਕਰਦੇ ਹਾਂ, ਜਿਹੜੇ ਤੁਸੀਂ ਸਾਨੂੰ ਬੂਟੇ ਦੇ ਕੇ ਜਾਓਗੇ, ਉਹ ਅਸੀਂ ਲਾਵਾਂਗੇ ਵੀ ਸਹੀ, ਉਹਦੀ ਸੰਭਾਲ ਸਾਡੀ ਬਰਾਦਰੀ ਛੋਟੀ ਜ਼ਰੂਰ ਹੈ, ਸਾਡੇ ਸਿਰਫ 20 ਤੋਂ 22 ਮੈਂਬਰ ਹੈ, ਫੈਮਲੀਆਂ 20-22 ਮੈਂਬਰ ਹੈ।
ਔਰ ਉਹਦੀ ਕੇਅਰ, ਸੰਭਾਲ।
ਵੱਡੀ ਬਰਾਦਰੀ ਨੇ ਬਹੁਤ ਅੱਛੀ ਫੈਮਲੀ, ਸਾਰੇ ਹੀਰੇ ਨੇ। ਤੇ ਇਹਨਾਂ ਨੂੰ ਅਸੀਂ ਇੱਕ ਇੱਕ ਬੂਟਾ ਆਪਣੇ ਕੋਲੋਂ ਦੇਵਾਂਗੇ ਤੁਹਾਡੇ ਕੋਲੋਂ। ਜਦ ਹੁਣ
ਅੱਜ ਜੋ ਆਪਣੇ ਭਾਰਤੀਆ ਪ੍ਰੈਜ਼ੀਡੈਂਟ ਗਿਆਨਚੰਦ ਕਟਾਰੀਆ ਜੀ ਦੀ, ਉਹਨਾਂ ਨੇ ਇੱਕ ਫੈਸਲਾ ਲਿਆ ਪਿਛਲੇ ਹਫ਼ਤੇ, ਮੌਸਮ ਨੂੰ ਦੇਖ ਕੇ, ਮੌਸਮ ਦੇ ਟੈਂਪਰੇਚਰ ਨੂੰ ਦੇਖ ਕੇ, ਇੰਨੀ ਗਰਮੀ ਨੂੰ ਦੇਖ ਕੇ ਵੀ 50, 50, 48, 55 ਤੱਕ ਟੈਂਪਰੇਚਰ ਚੱਲ ਰਿਹਾ ਹੈ, ਉਹਨੂੰ ਦੇਖ ਕੇ ਆਪਣਾ ਸਮਾਜ 5000 ਪੇੜ ਪੂਰੇ ਹਿੰਦੁਸਤਾਨ 'ਚ, ਮਤਲਬ ਕਿ ਇਹਦੀ ਮੁਹਿੰਮ ਫੈਸਲੇ ਤੋਂ ਦੂਸਰੇ ਦਿਨ ਸ਼ੁਰੂ ਹੋ ਗਿਆ ਸੀ ਕੰਮ।
ਤਾਂ ਮੈਨੂੰ ਪੰਜਾਬ ਦੇ ਸਮਾਜ ਦਾ ਮੁਖੀ ਹੋਣ ਦੇ ਨਾਤੇ 500 ਪੇੜ ਆਪਣੇ ਜ਼ਿਲ੍ਹੇ ਪਟਿਆਲੇ ਦੇ ਵਿੱਚ ਮੇਰੀ ਡਿਊਟੀ ਲੱਗੀ, ਜਿਹਦੇ ਵਿੱਚ ਮੈਂ 2 ਦਿਨ ਲਗਾਤਾਰ ਸਮਾਣੇ 'ਚ 90 ਪੇੜ ਲਾਇਆ। ਅੱਜ ਮੇਰੀ ਸੀ ਭਵਾਨੀਗੜ੍ਹ, ਇੱਥੇ ਨਾਭਾ, ਫਿਰ ਪਾਤੜਾਂ, ਇਸ ਤਰ੍ਹਾਂ 500 ਪੇੜ ਜੋ ਮੈਂ ਆਪਣੀ ਜ਼ਿੰਮੇਵਾਰੀ ਲਈ ਹੈ, ਮੈਂ ਉਹ ਨਿਭਾ ਰਿਹਾ। ਔਰ ਮੈਂ ਤੁਹਾਡਾ ਸਾਰਿਆਂ ਦਾ, ਅਸ਼ੋਕ ਜੀ ਦਾ ਤੇ ਤੁਹਾਡੇ ਸਾਰੇ ਮੈਂਬਰਾਂ ਦਾ ਦਿਲ ਤੋਂ ਗਹਿਰਾਈ ਤੋਂ ਧੰਨਵਾਦ ਕਰਦਾ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ, ਜਿਹੜੇ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ ਔਰ ਇਹ ਸਮਾਂ ਦਿੱਤਾ। ਤਾਂ ਬੇਨਤੀ ਹੈ, ਅਸੀਂ ਜਿੱਥੇ ਵੀ ਇਹ ਲਾ ਰਹੇ ਹਾਂ ਨਾ, ਸਾਡਾ ਮੇਨ ਮਕਸਦ ਹੈ ਥੋੜ੍ਹੇ ਲਵਾ ਲਓ, ਬਹੁਤੇ ਲਵਾ ਲਓ, ਉਹਦੇ ਨਾਲ ਕੋਈ ਫਰਕ ਨਹੀਂ। ਮੇਨ ਮਤਲਬ ਇਹ ਚੱਲਣੇ ਚਾਹੀਦੇ, ਇਹਦੀ ਦੇਖ ਰੇਖ। ਹੁਣ ਅਸੀਂ ਸਮਾਣੇ ਵੀ ਲਾਏ ਨੇ ਸਕੂਲ 'ਚ, ਪਬਲਿਕ ਕਾਲਜ, ਡੀ ਸਕੂਲ, ਮਤਲਬ ਕਿ ਹੋਰ ਇਹੋ ਜਿਹੀਆਂ ਸੰਸਥਾਵਾਂ, ਸਤੀ ਮੰਦਰ, ਸ਼ਮਸ਼ਾਨ 'ਚ ਵੀ ਜਿੱਥੇ ਪ੍ਰੋਪਰ ਮਾਲੀ ਵੀ ਹੈ, ਪਾਣੀ ਵੀ ਹੈ, ਉਹਦੀ ਦੇਖ ਰੇਖ ਵੀ ਹੈ। ਇਹ ਨਹੀਂ ਕਿ ਬੰਦਾ ਲਾ ਕੇ ਚਲਾ ਗਿਆ, ਮੁੜ ਕੇ ਉਹ ਚੱਲੇ ਨਹੀਂ। ਵੀ ਇਹਦੀ ਜਿਹੜੀ ਤੁਸੀਂ ਹੁਣ ਪ੍ਰਧਾਨ ਜੀ ਨੇ ਸਾਨੂੰ ਦੱਸਿਆ, ਸਾਨੂੰ ਮਨ ਨੂੰ ਖੁਸ਼ੀ ਹੋਈ ਹੈ, ਸੰਤੁਸ਼ਟੀ ਮਿਲੀ ਹੈ ਵੀ ਇਹਦੀ ਵਧੀਆ ਦੇਖ ਰੇਖ। ਤਾਂ ਇਸੇ ਤਰੀਕੇ ਜਦੋਂ ਆਪਾਂ ਇਹਨੂੰ ਲਾ, ਪੰਜਾਬੀ ਵੀ ਸਾਡੀ ਆਉਣ ਵਾਲੀ ਹੈ ਨੌਜਵਾਨ ਪੀੜ੍ਹੀ ਤਾਂ ਇਸ ਕਦਮਾਂ ਤੇ ਤੁਰਦੀ ਰਹੇਗੀ, ਆ ਏਸੀਆਂ ਤੋਂ ਛੁਟਕਾਰੇ ਹੋ। ਬਸ ਇੰਨਾ ਕੁਝ ਕਹਿੰਦਾ ਤੁਹਾਡੇ ਸਾਰਿਆਂ ਨੂੰ ਧੰਨਵਾਦ। ਲਾਡੀ।